ਰਾਜੋਆਣਾ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਬਲਵੰਤ ਸਿੰਘ ਰਾਜੋਆਣਾ, ਜਿਹੜੇ ਕਿ ਇਸ ਸਮੇਂ ਜੇਲ੍ਹ 'ਚ ਨੇ, ਜੇਲ੍ਹ ਕੱਟ ਰਹੇ ਨੇ, ਤਾਂ ਉਹ ਜਿਹੜੇ ਨੇ ਨਵੇਂ ਜਥੇਦਾਰ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਪੇਸ਼ਕਸ਼ ਕੀਤੀ ਜਾ ਸਕਦੀ ਹੈ ਰਾਜੋਆਣਾ ਦੇ ਨਾਂ ਤੇ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਹੈ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਤੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋ ਸਕਦੇ ਨੇ ਬਲਵੰਤ ਸਿੰਘ ਰਾਜੋਆਣਾ। ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨਵੇਂ ਜਥੇਦਾਰ ਹੋ ਸਕਦੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਰਾਜੋਆਣਾ ਦੇ ਨਾਂ ਦੀ ਜਿਹੜੀ ਹੈ ਪੇਸ਼ਕਸ਼ ਕਰ ਸਕਦਾ ਹੈ, ਤੇ ਜੇਕਰ ਇਹ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਨਵੇਂ ਜਥੇਦਾਰ ਹੋਣਗੇ ਫਿਰ ਬਲਵੰਤ ਸਿੰਘ ਰਾਜੋਆਣਾ, ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਐਸਜੀਪੀਸੀ ਜੋ ਹੈ, ਚਾਹੇ ਅੰਤਰਿਮ ਕਮੇਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਹੈਗੀ। ਇਹ ਵੀ ਗੱਲਾਂ ਚਰਚਾ ਦੇ ਵਿੱਚ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਚਾਹੁੰਦਾ ਹੈ ਉਹੀ ਜਥੇਦਾਰ ਬਣ ਸਕਦਾ ਹੈ, ਉਸੇ ਨੂੰ ਜਥੇਦਾਰ ਬਣਾ ਸਕਦਾ ਹੈ। ਇਹ ਗੱਲਾਂ ਵੀ ਆਮ ਹੁੰਦੀਆਂ ਨੇ। ਤਾਂ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਤਾਂ ਐਸਜੀਪੀਸੀ ਨੂੰ ਆਖਿਆ ਜਾ ਸਕਦਾ। ਹਾਲਾਂਕਿ ਜੋ ਵੀ ਫੈਸਲਾ ਲਿਆ ਜਾਏਗਾ, ਕਿਸ ਨੂੰ ਜਥੇਦਾਰ ਬਣਾਉਣਾ ਹੈ, ਉਹ ਤਾਂ ਐਸਜੀਪੀਸੀ ਦੇ ਵੱਲੋਂ ਹੀ ਫੈਸਲਾ ਲਿਆ ਜਾਏਗਾ, ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਹੀ ਫੈਸਲਾ ਲਿਆ ਜਾਏਗਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਤੁਹਾਨੂੰ ਦੱਸ ਦੇ ਕਿ ਸਾਬਕਾ ਮੁੱਖ ਮੰਤਰੀ ਬਲਵੰਤ ਬੇਅੰਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਸਜ਼ਾ ਕੱਟ ਰਹੇ ਨੇ ਬਲਵੰਤ ਸਿੰਘ ਰਾਜੋਆਣਾ। ਹਾਲਾਂਕਿ ਤੀਹ ਤਿੰਨ ਦਹਾਕੇ ਹੋ ਗਏ ਨੇ, ਅਠਾਈ ਸਾਲ ਤੋਂ ਵੱਧ ਹੋ ਗਏ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਐਸਜੀਪੀਸੀ ਦੇ ਮੈਂਬਰ ਜਿਹੜੇ ਨੇ ਉਹ ਵੀ ਜੇਲ੍ਹ ਦੇ ਵਿੱਚ ਰਾਜੋਆਣਾ ਨੂੰ ਮਿਲਦੇ ਵੀ ਨਜ਼ਰ ਆਉਂਦੇ ਨੇ, ਗੱਲਾਂ ਬਾਤਾਂ ਵੀ ਹੁੰਦੀਆਂ ਨੇ, ਮੀਟਿੰਗਾਂ ਵੀ ਹੁੰਦੀਆਂ। ਤਾਂ ਜਦੋਂ ਜਦੋਂ ਇਹ ਗੱਲ ਵੀ ਸਾਹਮਣੇ, ਜਦੋਂ ਜਦੋਂ ਪੈਰੋਲ ਮਿਲੀ ਹੈ ਬਲਵੰਤ ਸਿੰਘ ਰਾਜੋਆਣਾ ਨੂੰ, ਭਾਵੇਂ ਕੁਝ ਘੰਟਿਆਂ ਲਈ ਮਿਲੀ ਹੈ, ਭਾਵੇਂ ਕੁਝ ਸਮੇਂ ਲਈ, ਭਾਵੇਂ ਅੱਧੇ ਦਿਨ ਲਈ ਮਿਲੀ ਹੈ, ਪਰ ਉਹ ਆ ਕੇ ਜਦੋਂ ਵੀ ਗੱਲ ਹੁੰਦੀ ਹੈ, ਜਦੋਂ ਵੀ ਮੀਡੀਆ ਗੱਲ ਕਰਦਾ ਹੈ ਰਾਜੋਆਣਾ ਦੇ ਨਾਲ, ਤਾਂ ਉਹ ਜੋ ਹੈ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ। ਕਹਿੰਦੇ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰੋ, ਅਕਾਲੀ ਦਲ ਪੰਜਾਬ ਦੇ ਲਈ ਵਧੀਆ ਪਾਰਟੀ ਹੈ, ਪੰਜਾਬ ਦੇ ਲਈ ਚੰਗੇ ਕੰਮ ਕਰੇਗੀ, ਤਾਂ ਹੋਰ ਮਜ਼ਬੂਤ ਕਰੋ ਸ਼੍ਰੋਮਣੀ ਅਕਾਲੀ ਦਲ ਨੂੰ। ਤਾਂ ਉਹ ਲਗਾਤਾਰ ਜਦੋਂ ਵੀ ਬਾਹਰ ਆਉਂਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ, ਪਾਰਟੀ ਨੂੰ ਮਜ਼ਬੂਤ ਕਰਨ ਦੀ ਜਿਹੜੀ ਹੈ ਉਹ ਗੱਲ ਕਰਦੇ ਨੇ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਖਬਰ ਆ ਰਹੀ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਉਹਨਾਂ ਦੇ ਨਾਂ ਦੀ, ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਜੇਲ੍ਹ ਕੱਟ ਰਹੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ। ਹਾਲਾਂਕਿ ਲਗਾਤਾਰ ਇਹ ਮਾਮਲਾ ਵੀ ਉੱਠਦਾ, ਮਸਲਾ ਵੀ ਉੱਠਦਾ, ਕਿਉਂਕਿ ਆਪਣੇ ਹਿੱਸੇ ਦੀ ਸਜ਼ਾ ਉਹ ਭੁਗਤ ਚੁੱਕੇ ਨੇ, ਉਮਰ ਕੈਦ ਦੀ ਸਜ਼ਾ ਭੁਗਤ ਚੁੱਕੇ ਨੇ, ਜ਼ਿਆਦਾ ਸਮਾਂ ਹੋ ਗਿਆ ਪਰ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਬੰਦੀ ਸਿੰਘਾਂ ਦਾ ਜਦੋਂ ਵੀ ਜ਼ਿਕਰ ਹੁੰਦਾ ਤਾਂ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਵੀ ਪਹਿਲ ਦੇ ਆਧਾਰ ਤੇ ਜਿਹੜਾ ਗਾ ਉਹ ਲਿਆ ਜਾਂਦਾ। ਤਾਂ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਮੋਰਚੇ ਵੀ ਲੱਗੇ ਕਿ ਉਹਨਾਂ ਦੀ ਰਿਹਾਈ ਹੋਵੇ, ਪਰ ਆਪਣੇ ਹਿੱਸੇ ਦੀ ਸਜ਼ਾ ਭੁਗਤ ਲਈ ਤਾਂ ਉਸ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ ਹੋਈ। ਤਾਂ ਲਗਾਤਾਰ ਕੇਂਦਰ ਤੱਕ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਨੇ, ਹਾਲਾਂਕਿ ਪਟੀਸ਼ਨ ਦੇ ਉੱਪਰ ਵੀ ਜਿਹੜੇ ਲਗਾਤਾਰ ਗੱਲਬਾਤ ਹੋ ਰਹੀ ਹੈ ਕਿ ਜੋ ਪਟੀਸ਼ਨ ਪਾਈ ਗਈ ਉਸ ਤੇ ਕੋਈ ਫੈਸਲਾ ਹੋਵੇ। ਹਾਲਾਂਕਿ ਰਾਜੋਆਣਾ ਨੇ ਸਾਫ਼ ਕਹਿਤਾ ਕਿ ਜਾਂ ਤਾਂ ਮੈਨੂੰ ਰਿਹਾ ਕਰ ਦਿਓ ਤੇ ਜਾਂ ਮੈਨੂੰ ਜੋ ਸਜ਼ਾ ਦੇ ਦਿਓ। ਇਹ ਵੀ ਲਗਾਤਾਰ ਜਿਹੜੀ ਹੈ ਗੱਲ ਹੁੰਦੀ ਹੈ, ਤਾਂ ਰਾਜੋਆਣਾ ਦੇ ਵੱਲੋਂ ਵੀ ਕਿਹਾ ਜਾਂਦਾ। ਹਾਲਾਂਕਿ ਇਸੇ ਦੇ ਵਿਚਕਾਰ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਨਵੇਂ ਜਥੇਦਾਰ ਹੋ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਕਾਰਜਕਾਰੀ ਜਥੇਦਾਰ ਗੜਗੱਜ ਸੀ ਕੁਲਦੀਪ ਸਿੰਘ ਗੜਗੱਜ ਨੇ। ਹਾਲਾਂਕਿ ਜਦੋਂ ਪਟਨਾ ਸਾਹਿਬ ਦੇ ਜਿੰਨੇ ਵੀ ਕਮੇਟੀ ਮੈਂਬਰ ਹੁੰਦੇ ਨੇ, ਉਹਨਾਂ ਦੇ ਵੱਲੋਂ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਕੁਲਵੀਰ ਸਿੰਘ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ। ਉਸ ਤੋਂ ਬਾਅਦ ਲਗਾਤਾਰ ਸਵਾਲ ਵੀ ਉੱਠੇ, ਕਿਉਂਕਿ ਜਦੋਂ ਤੋਂ ਕੁਲਦੀਪ ਸਿੰਘ ਗੜਗੱਜ ਨੂੰ ਜਿਵੇਂ ਉਹਨਾਂ ਦੀ ਦਸਤਾਰ ਬੰਦੀ ਹੋਈ, ਜਿਵੇਂ ਕਿਵੇਂ ਅੱਧੀ ਰਾਤ ਨੂੰ ਸਭ ਨੂੰ ਸਭ ਨੇ ਤਸਵੀਰਾਂ ਦੇਖੀਆਂ ਕਿਸ ਤਰ੍ਹਾਂ ਅੱਧੀ ਰਾਤ ਨੂੰ ਦਸਤਾਰ ਬੰਦੀ ਹੋਈ, ਕਿਸ ਤਰ੍ਹਾਂ ਉਹਨੂੰ ਜਥੇਦਾਰ ਜਿਹੜਾ ਗਾ ਥਾਪਿਆ ਗਿਆ ਸੀਗਾ। ਹਾਲਾਂਕਿ ਨਾ ਤਾਂ ਉਸ ਵੇਲੇ ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਬਿਨਾਂ ਜਿਹੜਾ ਇਹ ਪੂਰਾ ਦਸਤਾਰਬੰਦੀ ਹੋਈ ਸੀ ਜਾਂ ਉਹਨਾਂ ਨੂੰ ਥਾਪਿਆ ਗਿਆ, ਤਾਂ ਉਸ ਵੇਲੇ ਵੀ ਬਹੁਤ ਵੱਡੇ ਸਵਾਲ ਜਿਹੜੇ ਗਏ ਉੱਠੇ ਸੀਗੇ ਜਦੋਂ ਕੁਲਦੀਪ ਸਿੰਘ ਗੜਗੱਜ ਜਿਹੜੇ ਬਣੇ ਸੀਗੇ। ਹੁਣ ਜੋ ਪਟਨਾ ਸਾਹਿਬ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਿਹੜੀ ਕਮੇਟੀ ਸੀਗੀ, ਉਹਨਾਂ ਦੇ ਵੱਲੋਂ ਜਿਹੜਾ ਗਾ ਤਨਖਾਹੀਆ ਕਰਾਰ ਦਿੱਤਾ ਗਿਆ। ਤਾਂ ਇਹਨਾਂ ਦੇ ਵਿਚਕਾਰ ਇਹਨਾਂ ਦੇ ਵਿਚਕਾਰ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਨੇ ਹੋ ਸਕਦੇ ਨੇ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤਾਂ ਇੱਕ ਹੋਰ ਗੱਲ ਇਹ 'ਚ ਯਾਦ ਕਰਨ ਵਾਲੀ ਹੈ, ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਵੀ ਜਸਬੀਰ ਸਿੰਘ ਰੋਡੇ ਉਸ ਵੇਲੇ ਸਜ਼ਾ ਭੁਗਤ ਰਹੇ ਸੀਗੇ, ਉਹਨਾਂ ਨੂੰ ਜਿਹੜਾ ਗਾ ਜਥੇਦਾਰ ਲਗਾਇਆ ਗਿਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਸਰਬੱਤ ਦਾ ਭਲਾ ਸਰਬੱਤ ਖਾਲਸਾ ਜਿਹੜਾ ਗਾ ਉਹ ਬੁਲਾਇਆ ਗਿਆ, ਉਸ ਦੇ ਵਿੱਚ ਵੀ ਜੋ ਹੈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਨੂੰ ਲੈ ਕੇ ਬਣਾਉਣ ਨੂੰ ਲੈ ਕੇ ਵੀ ਕਾਫੀ ਗੱਲ ਹੋਈ ਸੀ। ਹਾਲਾਂਕਿ ਉਸ ਵੇਲੇ ਤਕਰਾਰ ਵੀ ਜਿਹੜੀਆਂ ਦੋ ਧਿਰਾਂ ਵੀ ਹੋ ਗਈਆਂ ਸੀਗੀਆਂ। ਤਾਂ ਇਹ ਉਸ ਤੋਂ ਬਾਅਦ ਹੁਣ ਜੋ ਇਹ ਖਬਰ ਸਾਹਮਣੇ ਆਈ ਹੈ ਕਿ ਹੁਣ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਸਾਹਮਣੇ ਆਇਆ ਕਿ ਉਹ ਨਵੇਂ ਜੋ ਜਥੇਦਾਰ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤੁਹਾਨੂੰ ਦੱਸ ਦਈਏ ਕਿ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਆਪਣੀ ਸਜ਼ਾ ਕੱਟ ਰਹੇ ਨੇ, ਪਟਿਆਲਾ ਜੇਲ੍ਹ ਦੇ ਵਿੱਚ ਹੈਗੇ ਨੇ। ਕੁਝ ਸਮਾਂ ਪਹਿਲਾਂ ਉਹਨਾਂ ਦੇ ਜਦੋਂ ਭਰਾ ਦਾ ਦੇਹਾਂਤ ਹੋਇਆ ਸੀ, ਭੋਗ 'ਚ ਸ਼ਾਮਲ ਹੋਣ ਦੇ ਲਈ ਵੀ ਆਏ ਸੀਗੇ। ਜਦੋਂ ਜਦੋਂ ਪੈਰੋਲ ਤੇ ਆਉਂਦੇ ਨੇ, ਭਾਵੇਂ ਕੁਝ ਘੰਟਿਆਂ ਲਈ ਆਉਂਦੇ ਨੇ, ਭਾਵੇਂ ਕੁਝ ਅੱਧੇ ਦਿਨ ਲਈ ਆਉਂਦੇ ਨੇ, ਤਾਂ ਆਉਂਦੇ ਸਾਰ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲਾਂ ਕਰਦੇ ਨੇ ਕਿ ਅਕਾਲੀ ਦਲ ਨੂੰ ਤੁਸੀਂ ਮਜ਼ਬੂਤ ਕਰੋ। ਤਾਂ ਹੁਣ ਜੋ ਵੱਡੀ ਖਬਰ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਐਸਜੀਪੀਸੀ ਨੂੰ ਕਿਹਾ ਜਾ ਸਕਦਾ ਹੈ ਕਿ ਨਵੇਂ ਜਥੇਦਾਰ ਬਲਵੰਤ ਸਿੰਘ ਰਾਜੋਆਣਾ ਨੂੰ ਬਣਾਓ। ਅਗਰ ਜੇਕਰ ਇਹ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਸਾਫ਼ ਕਹਿ ਸਕਦੇ ਕਿ ਬਲਵੰਤ ਸਿੰਘ ਰਾਜੋਆਣਾ ਹੋ ਸਕਦੇ ਨੇ, ਬਣ ਸਕਦੇ ਨੇ ਨਵੇਂ ਜਥੇਦਾਰ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਜੋ ਕਹਿੰਦਾ ਉਹ ਜਥੇਦਾਰ ਬਣਦਾ, ਅਕਾਲੀ ਦਲ ਜਿਸ ਨੂੰ ਚਾਹੇ ਉਹ ਜਥੇਦਾਰ ਬਣਾ ਸਕਦਾ, ਇਹ ਗੱਲ ਵੀ ਸਾਫ਼ ਹੁੰਦੀ ਹੈ। ਫਿਲਹਾਲ ਇਸ ਖਬਰ ਤੇ ਜ਼ਰੂਰ ਨਜ਼ਰ ਬਣੀ ਰਹੇਗੀ, ਆਖਿਰ ਕਿਸ ਤਰ੍ਹਾਂ ਦਾ ਫੈਸਲਾ ਹੋਏਗਾ, ਐਸਜੀਪੀਸੀ ਕਿਸ ਤਰ੍ਹਾਂ ਦਾ ਫੈਸਲਾ ਲਏਗੀ, ਕਿਉਂਕਿ ਆਖਰੀ ਫੈਸਲਾ ਜੋ ਕਰਨਾ ਹੈ, ਜੋ ਚੋਣ ਹੋਣੀ ਹੈ, ਉਹ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਊਗੀ, ਉਸ ਤੋਂ ਬਾਅਦ ਵਿੱਚ ਹੀ ਜੋ ਨਾਮ ਹੋਏਗਾ ਉਹ ਸਾਹਮਣੇ ਆਏਗਾ, ਕਿਉਂਕਿ ਕਿਹਾ ਜਾ ਰਿਹਾ ਕਿ ਐਸਜੀਪੀਸੀ ਦੇ ਵੱਲੋਂ ਜਿਹੜਾ ਉਹ ਮੰਗੀ ਗਈ ਸੀਗੀ, ਉਹਨਾਂ ਕੋਲੋਂ ਸਲਾਹ ਮੰਗੀ ਗਈ ਸੀਗੀ ਕਿ ਕਿਸ ਤਰ੍ਹਾਂ ਦਾ ਜੋ ਜਥੇਦਾਰ ਕੌਣ ਹੋਏਗਾ, ਇਹ ਵੀ ਕਿਹਾ ਜਾ ਰਿਹਾ ਕਿ ਪੁੱਛਿਆ ਗਿਆ ਸੀਗਾ ਐਸਜੀਪੀਸੀ ਦੇ ਵੱਲੋਂ। ਤਾਂ ਹੁਣ ਜੋ ਵੱਡੀ ਖਬਰ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਜਿਹੜੀ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਅਗਰ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਕਿ ਉਹ ਨਵੇਂ ਜਥੇਦਾਰ ਬਣ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਪੇਸ਼ਕਸ਼ ਕੀਤੀ ਜਾਂਦੀ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋਣਗੇ ਬਲਵੰਤ ਸਿੰਘ ਰਾਜੋਆਣਾ। ਇਸ ਤੋਂ ਪਹਿਲਾਂ ਜੇਲ੍ਹ 'ਚ ਬੈਠੇ ਜਸਬੀਰ ਸਿੰਘ ਰੋਡੇ ਜਿਹੜੇ ਨੇ ਉਹ ਜਥੇਦਾਰ ਬਣੇ ਸੀ। ਉੱਨੀ ਸੌ ਅਠਾਸੀ ਦੀ ਗੱਲ ਕਰ ਲਈ, ਜਗਤਾਰ ਸਿੰਘ ਹਵਾਰਾ ਦੀ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਤੋਂ ਉਹਨਾਂ ਦੇ ਨਾਂ ਦੀ ਪੇਸ਼ਕਸ਼ ਹੋਈ ਸੀ, ਜੋ ਹੈ ਸਰਬੱਤ ਖਾਲਸਾ ਬੁਲਾਇਆ ਗਿਆ ਸੀ। ਤਾਂ ਹੁਣ ਜੋ ਅਸੀਂ ਕਹਿ ਸਕਦੇ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਉਹ ਵੀ ਜੇਲ੍ਹ ਕੱਟ ਰਹੇ ਹੈਗੇ ਨੇ, ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ, ਤਾਂ ਉਹ ਵੀ ਜੇਲ੍ਹ ਕੱਟ ਰਹੇ ਨੇ, ਤਾਂ ਉਹ ਬਣ ਸਕਦੇ ਨੇ ਨਵੇਂ ਜਥੇਦਾਰ। ਫਿਲਹਾਲ ਇਹਦੇ ਤੇ ਜਿਹੜਾ ਵਿਸ਼ਰਾਮ ਚਿੰਨ੍ਹ ਅਸੀਂ ਕੁਐਸਚਨ ਮਾਰਕ ਹੀ ਲਾ ਸਕਦੇ, ਕਿਉਂਕਿ ਫਿਲਹਾਲ ਕੋਈ ਅਧਿਕਾਰਕ ਬਿਆਨ ਨਹੀਂ ਆਇਆ, ਕੋਈ ਅਧਿਕਾਰਕ ਪੁਸ਼ਟੀ ਨਹੀਂ ਹੋਈ। ਜੋ ਵੀ ਅਸੀਂ ਤੁਹਾਨੂੰ ਜਿਹੜੀ ਇਹ ਦੱਸ ਰਹੇ ਹਾਂ, ਜਾਣਕਾਰੀ ਦੇ ਰਹੇ ਹਾਂ, ਸਾਰੀ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਪੇਸ਼ਕਸ਼ ਕਰ ਸਕਦਾ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਇਸ ਸਮੇਂ ਜੇਲ੍ਹ 'ਚ ਨੇ, ਜੇਲ੍ਹ ਕੱਟ ਰਹੇ ਨੇ, ਤਾਂ ਉਹ ਜਿਹੜੇ ਨੇ ਨਵੇਂ ਜਥੇਦਾਰ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਪੇਸ਼ਕਸ਼ ਕੀਤੀ ਜਾ ਸਕਦੀ ਹੈ ਰਾਜੋਆਣਾ ਦੇ ਨਾਂ ਤੇ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਹੈ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਤੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋ ਸਕਦੇ ਨੇ ਬਲਵੰਤ ਸਿੰਘ ਰਾਜੋਆਣਾ, ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨਵੇਂ ਜਥੇਦਾਰ ਹੋ ਸਕਦੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਰਾਜੋਆਣਾ ਦੇ ਨਾਂ ਦੀ ਜਿਹੜੀ ਹੈ ਪੇਸ਼ਕਸ਼ ਕਰ ਸਕਦਾ ਹੈ, ਤੇ ਜੇਕਰ ਇਹ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਨਵੇਂ ਜਥੇਦਾਰ ਹੋਣਗੇ ਫਿਰ ਬਲਵੰਤ ਸਿੰਘ ਰਾਜੋਆਣਾ, ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਐਸਜੀਪੀਸੀ ਜੋ ਹੈ, ਚਾਹੇ ਅੰਤਰਿਮ ਕਮੇਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਹੈਗੀ। ਇਹ ਵੀ ਗੱਲਾਂ ਚਰਚਾ ਦੇ ਵਿੱਚ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਚਾਹੁੰਦਾ ਹੈ ਉਹੀ ਜਥੇਦਾਰ ਬਣ ਸਕਦਾ ਹੈ, ਉਸੇ ਨੂੰ ਜਥੇਦਾਰ ਬਣਾ ਸਕਦਾ ਹੈ। ਇਹ ਗੱਲਾਂ ਵੀ ਆਮ ਹੁੰਦੀਆਂ ਨੇ। ਤਾਂ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਤਾਂ ਐਸਜੀਪੀਸੀ ਨੂੰ ਆਖਿਆ ਜਾ ਸਕਦਾ। ਹਾਲਾਂਕਿ ਜੋ ਵੀ ਫੈਸਲਾ ਲਿਆ ਜਾਏਗਾ, ਕਿਸ ਨੂੰ ਜਥੇਦਾਰ ਬਣਾਉਣਾ ਹੈ, ਉਹ ਤਾਂ ਐਸਜੀਪੀਸੀ ਦੇ ਵੱਲੋਂ ਹੀ ਫੈਸਲਾ ਲਿਆ ਜਾਏਗਾ। ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਹੀ ਫੈਸਲਾ ਲਿਆ ਜਾਏਗਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਤੁਹਾਨੂੰ ਦੱਸ ਦੇ ਕਿ ਸਾਬਕਾ ਮੁੱਖ ਮੰਤਰੀ ਬਲਵੰਤ ਬੇਅੰਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਸਜ਼ਾ ਕੱਟ ਰਹੇ ਨੇ ਬਲਵੰਤ ਸਿੰਘ ਰਾਜੋਆਣਾ। ਹਾਲਾਂਕਿ ਤੀਹ ਤਿੰਨ ਦਹਾਕੇ ਹੋ ਗਏ ਨੇ, ਅਠਾਈ ਸਾਲ ਤੋਂ ਵੱਧ ਹੋ ਗਏ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਐਸਜੀਪੀਸੀ ਦੇ ਮੈਂਬਰ ਜਿਹੜੇ ਨੇ ਉਹ ਵੀ ਜੇਲ੍ਹ ਦੇ ਵਿੱਚ ਰਾਜੋਆਣਾ ਨੂੰ ਮਿਲਦੇ ਵੀ ਨਜ਼ਰ ਆਉਂਦੇ ਨੇ, ਗੱਲਾਂ ਬਾਤਾਂ ਵੀ ਹੁੰਦੀਆਂ ਨੇ, ਮੀਟਿੰਗਾਂ ਵੀ ਹੁੰਦੀਆਂ। ਤਾਂ ਜਦੋਂ ਜਦੋਂ ਇਹ ਗੱਲ ਵੀ ਸਾਹਮਣੇ, ਜਦੋਂ ਜਦੋਂ ਪੈਰੋਲ ਮਿਲੀ ਹੈ ਬਲਵੰਤ ਸਿੰਘ ਰਾਜੋਆਣਾ ਨੂੰ, ਭਾਵੇਂ ਕੁਝ ਘੰਟਿਆਂ ਲਈ ਮਿਲੀ ਹੈ, ਭਾਵੇਂ ਕੁਝ ਸਮੇਂ ਲਈ, ਭਾਵੇਂ ਅੱਧੇ ਦਿਨ ਲਈ ਮਿਲੀ ਹੈ, ਪਰ ਉਹ ਆ ਕੇ ਜਦੋਂ ਵੀ ਗੱਲ ਹੁੰਦੀ ਹੈ, ਜਦੋਂ ਵੀ ਮੀਡੀਆ ਗੱਲ ਕਰਦਾ ਹੈ ਰਾਜੋਆਣਾ ਦੇ ਨਾਲ, ਤਾਂ ਉਹ ਜੋ ਹੈ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ। ਕਹਿੰਦੇ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰੋ, ਅਕਾਲੀ ਦਲ ਪੰਜਾਬ ਦੇ ਲਈ ਵਧੀਆ ਪਾਰਟੀ ਹੈ, ਪੰਜਾਬ ਦੇ ਲਈ ਚੰਗੇ ਕੰਮ ਕਰੇਗੀ, ਤਾਂ ਹੋਰ ਮਜ਼ਬੂਤ ਕਰੋ ਸ਼੍ਰੋਮਣੀ ਅਕਾਲੀ ਦਲ ਨੂੰ। ਤਾਂ ਉਹ ਲਗਾਤਾਰ ਜਦੋਂ ਵੀ ਬਾਹਰ ਆਉਂਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ, ਪਾਰਟੀ ਨੂੰ ਮਜ਼ਬੂਤ ਕਰਨ ਦੀ ਜਿਹੜੀ ਹੈ ਉਹ ਗੱਲ ਕਰਦੇ ਨੇ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਖਬਰ ਆ ਰਹੀ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਉਹਨਾਂ ਦੇ ਨਾਂ ਦੀ, ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਜੇਲ੍ਹ ਕੱਟ ਰਹੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ। ਹਾਲਾਂਕਿ ਲਗਾਤਾਰ ਇਹ ਮਾਮਲਾ ਵੀ ਉੱਠਦਾ, ਮਸਲਾ ਵੀ ਉੱਠਦਾ, ਕਿਉਂਕਿ ਆਪਣੇ ਹਿੱਸੇ ਦੀ ਸਜ਼ਾ ਉਹ ਭੁਗਤ ਚੁੱਕੇ ਨੇ, ਉਮਰ ਕੈਦ ਦੀ ਸਜ਼ਾ ਭੁਗਤ ਚੁੱਕੇ ਨੇ, ਜ਼ਿਆਦਾ ਸਮਾਂ ਹੋ ਗਿਆ ਪਰ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਬੰਦੀ ਸਿੰਘਾਂ ਦਾ ਜਦੋਂ ਵੀ ਜ਼ਿਕਰ ਹੁੰਦਾ ਤਾਂ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਵੀ ਪਹਿਲ ਦੇ ਆਧਾਰ ਤੇ ਜਿਹੜਾ ਗਾ ਉਹ ਲਿਆ ਜਾਂਦਾ। ਤਾਂ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਮੋਰਚੇ ਵੀ ਲੱਗੇ ਕਿ ਉਹਨਾਂ ਦੀ ਰਿਹਾਈ ਹੋਵੇ, ਪਰ ਆਪਣੇ ਹਿੱਸੇ ਦੀ ਸਜ਼ਾ ਭੁਗਤ ਲਈ ਤਾਂ ਉਸ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ ਹੋਈ। ਤਾਂ ਲਗਾਤਾਰ ਕੇਂਦਰ ਤੱਕ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਨੇ, ਹਾਲਾਂਕਿ ਪਟੀਸ਼ਨ ਦੇ ਉੱਪਰ ਵੀ ਜਿਹੜੇ ਲਗਾਤਾਰ ਗੱਲਬਾਤ ਹੋ ਰਹੀ ਹੈ ਕਿ ਜੋ ਪਟੀਸ਼ਨ ਪਾਈ ਗਈ ਉਸ ਤੇ ਕੋਈ ਫੈਸਲਾ ਹੋਵੇ। ਹਾਲਾਂਕਿ ਰਾਜੋਆਣਾ ਨੇ ਸਾਫ਼ ਕਹਿਤਾ ਕਿ ਜਾਂ ਤਾਂ ਮੈਨੂੰ ਰਿਹਾ ਕਰ ਦਿਓ ਤੇ ਜਾਂ ਮੈਨੂੰ ਜੋ ਸਜ਼ਾ ਦੇ ਦਿਓ। ਇਹ ਵੀ ਲਗਾਤਾਰ ਜਿਹੜੀ ਹੈ ਗੱਲ ਹੁੰਦੀ ਹੈ, ਤਾਂ ਰਾਜੋਆਣਾ ਦੇ ਵੱਲੋਂ ਵੀ ਕਿਹਾ ਜਾਂਦਾ। ਹਾਲਾਂਕਿ ਇਸੇ ਦੇ ਵਿਚਕਾਰ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਨਵੇਂ ਜਥੇਦਾਰ ਹੋ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਕਾਰਜਕਾਰੀ ਜਥੇਦਾਰ ਗੜਗੱਜ ਸੀ, ਕੁਲਦੀਪ ਸਿੰਘ ਗੜਗੱਜ ਨੇ। ਹਾਲਾਂਕਿ ਜਦੋਂ ਪਟਨਾ ਸਾਹਿਬ ਦੇ ਜਿੰਨੇ ਵੀ ਕਮੇਟੀ ਮੈਂਬਰ ਹੁੰਦੇ ਨੇ, ਉਹਨਾਂ ਦੇ ਵੱਲੋਂ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਕੁਲਵੀਰ ਸਿੰਘ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ। ਉਸ ਤੋਂ ਬਾਅਦ ਲਗਾਤਾਰ ਸਵਾਲ ਵੀ ਉੱਠੇ, ਕਿਉਂਕਿ ਜਦੋਂ ਤੋਂ ਕੁਲਦੀਪ ਸਿੰਘ ਗੜਗੱਜ ਨੂੰ ਜਿਵੇਂ ਉਹਨਾਂ ਦੀ ਦਸਤਾਰ ਬੰਦੀ ਹੋਈ, ਜਿਵੇਂ ਕਿਵੇਂ ਅੱਧੀ ਰਾਤ ਨੂੰ ਸਭ ਨੂੰ ਸਭ ਨੇ ਤਸਵੀਰਾਂ ਦੇਖੀਆਂ ਕਿਸ ਤਰ੍ਹਾਂ ਅੱਧੀ ਰਾਤ ਨੂੰ ਦਸਤਾਰ ਬੰਦੀ ਹੋਈ, ਕਿਸ ਤਰ੍ਹਾਂ ਉਹਨੂੰ ਜਥੇਦਾਰ ਜਿਹੜਾ ਗਾ ਥਾਪਿਆ ਗਿਆ ਸੀਗਾ। ਹਾਲਾਂਕਿ ਨਾ ਤਾਂ ਉਸ ਵੇਲੇ ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਬਿਨਾਂ ਜਿਹੜਾ ਇਹ ਪੂਰਾ ਦਸਤਾਰਬੰਦੀ ਹੋਈ ਸੀ ਜਾਂ ਉਹਨਾਂ ਨੂੰ ਥਾਪਿਆ ਗਿਆ, ਤਾਂ ਉਸ ਵੇਲੇ ਵੀ ਬਹੁਤ ਵੱਡੇ ਸਵਾਲ ਜਿਹੜੇ ਗਏ ਉੱਠੇ ਸੀਗੇ ਜਦੋਂ ਕੁਲਦੀਪ ਸਿੰਘ ਗੜਗੱਜ ਜਿਹੜੇ ਬਣੇ ਸੀਗੇ। ਹੁਣ ਜੋ ਪਟਨਾ ਸਾਹਿਬ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਿਹੜੀ ਕਮੇਟੀ ਸੀਗੀ, ਉਹਨਾਂ ਦੇ ਵੱਲੋਂ ਜਿਹੜਾ ਗਾ ਤਨਖਾਹੀਆ ਕਰਾਰ ਦਿੱਤਾ ਗਿਆ। ਤਾਂ ਇਹਨਾਂ ਦੇ ਵਿਚਕਾਰ ਇਹਨਾਂ ਦੇ ਵਿਚਕਾਰ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਨੇ ਹੋ ਸਕਦੇ ਨੇ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤਾਂ ਇੱਕ ਹੋਰ ਗੱਲ ਇਹ 'ਚ ਯਾਦ ਕਰਨ ਵਾਲੀ ਹੈ, ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਵੀ ਜਸਬੀਰ ਸਿੰਘ ਰੋਡੇ ਉਸ ਵੇਲੇ ਸਜ਼ਾ ਭੁਗਤ ਰਹੇ ਸੀਗੇ, ਉਹਨਾਂ ਨੂੰ ਜਿਹੜਾ ਗਾ ਜਥੇਦਾਰ ਲਗਾਇਆ ਗਿਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਸਰਬੱਤ ਦਾ ਭਲਾ ਸਰਬੱਤ ਖਾਲਸਾ ਜਿਹੜਾ ਗਾ ਉਹ ਬੁਲਾਇਆ ਗਿਆ, ਉਸ ਦੇ ਵਿੱਚ ਵੀ ਜੋ ਹੈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਨੂੰ ਲੈ ਕੇ ਬਣਾਉਣ ਨੂੰ ਲੈ ਕੇ ਵੀ ਕਾਫੀ ਗੱਲ ਹੋਈ ਸੀ। ਹਾਲਾਂਕਿ ਉਸ ਵੇਲੇ ਤਕਰਾਰ ਵੀ ਜਿਹੜੀਆਂ ਦੋ ਧਿਰਾਂ ਵੀ ਹੋ ਗਈਆਂ ਸੀਗੀਆਂ। ਤਾਂ ਇਹ ਉਸ ਤੋਂ ਬਾਅਦ ਹੁਣ ਜੋ ਇਹ ਖਬਰ ਸਾਹਮਣੇ ਆਈ ਹੈ ਕਿ ਹੁਣ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਸਾਹਮਣੇ ਆਇਆ ਕਿ ਉਹ ਨਵੇਂ ਜਥੇਦਾਰ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤੁਹਾਨੂੰ ਦੱਸ ਦਈਏ ਕਿ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਆਪਣੀ ਸਜ਼ਾ ਕੱਟ ਰਹੇ ਨੇ, ਪਟਿਆਲਾ ਜੇਲ੍ਹ ਦੇ ਵਿੱਚ ਹੈਗੇ ਨੇ। ਕੁਝ ਸਮਾਂ ਪਹਿਲਾਂ ਉਹਨਾਂ ਦੇ ਜਦੋਂ ਭਰਾ ਦਾ ਦੇਹਾਂਤ ਹੋਇਆ ਸੀ, ਭੋਗ 'ਚ ਸ਼ਾਮਲ ਹੋਣ ਦੇ ਲਈ ਵੀ ਆਏ ਸੀਗੇ। ਜਦੋਂ ਜਦੋਂ ਪੈਰੋਲ ਤੇ ਆਉਂਦੇ ਨੇ, ਭਾਵੇਂ ਕੁਝ ਘੰਟਿਆਂ ਲਈ ਆਉਂਦੇ ਨੇ, ਭਾਵੇਂ ਕੁਝ ਅੱਧੇ ਦਿਨ ਲਈ ਆਉਂਦੇ ਨੇ, ਤਾਂ ਆਉਂਦੇ ਸਾਰ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲਾਂ ਕਰਦੇ ਨੇ ਕਿ ਅਕਾਲੀ ਦਲ ਨੂੰ ਤੁਸੀਂ ਮਜ਼ਬੂਤ ਕਰੋ। ਤਾਂ ਹੁਣ ਜੋ ਵੱਡੀ ਖਬਰ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਐਸਜੀਪੀਸੀ ਨੂੰ ਕਿਹਾ ਜਾ ਸਕਦਾ ਹੈ ਕਿ ਨਵੇਂ ਜਥੇਦਾਰ ਬਲਵੰਤ ਸਿੰਘ ਰਾਜੋਆਣਾ ਨੂੰ ਬਣਾਓ। ਅਗਰ ਜੇਕਰ ਇਹ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਸਾਫ਼ ਕਹਿ ਸਕਦੇ ਕਿ ਬਲਵੰਤ ਸਿੰਘ ਰਾਜੋਆਣਾ ਹੋ ਸਕਦੇ ਨੇ, ਬਣ ਸਕਦੇ ਨੇ ਨਵੇਂ ਜਥੇਦਾਰ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਜੋ ਕਹਿੰਦਾ ਉਹ ਜਥੇਦਾਰ ਬਣਦਾ, ਅਕਾਲੀ ਦਲ ਜਿਸ ਨੂੰ ਚਾਹੇ ਉਹ ਜਥੇਦਾਰ ਬਣਾ ਸਕਦਾ, ਇਹ ਗੱਲ ਵੀ ਸਾਫ਼ ਹੁੰਦੀ ਹੈ। ਫਿਲਹਾਲ ਇਸ ਖਬਰ ਤੇ ਜ਼ਰੂਰ ਨਜ਼ਰ ਬਣੀ ਰਹੇਗੀ, ਆਖਿਰ ਕਿਸ ਤਰ੍ਹਾਂ ਦਾ ਫੈਸਲਾ ਹੋਏਗਾ, ਐਸਜੀਪੀਸੀ ਕਿਸ ਤਰ੍ਹਾਂ ਦਾ ਫੈਸਲਾ ਲਏਗੀ, ਕਿਉਂਕਿ ਆਖਰੀ ਫੈਸਲਾ ਜੋ ਕਰਨਾ ਹੈ, ਜੋ ਚੋਣ ਹੋਣੀ ਹੈ, ਉਹ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਊਗੀ, ਉਸ ਤੋਂ ਬਾਅਦ ਵਿੱਚ ਹੀ ਜੋ ਨਾਮ ਹੋਏਗਾ ਉਹ ਸਾਹਮਣੇ ਆਏਗਾ। ਕਿਉਂਕਿ ਕਿਹਾ ਜਾ ਰਿਹਾ ਕਿ ਐਸਜੀਪੀਸੀ ਦੇ ਵੱਲੋਂ ਜਿਹੜਾ ਉਹ ਮੰਗੀ ਗਈ ਸੀਗੀ, ਉਹਨਾਂ ਕੋਲੋਂ ਸਲਾਹ ਮੰਗੀ ਗਈ ਸੀਗੀ ਕਿ ਕਿਸ ਤਰ੍ਹਾਂ ਦਾ ਜੋ ਜਥੇਦਾਰ ਕੌਣ ਹੋਏਗਾ। ਇਹ ਵੀ ਕਿਹਾ ਜਾ ਰਿਹਾ ਕਿ ਪੁੱਛਿਆ ਗਿਆ ਸੀਗਾ ਐਸਜੀਪੀਸੀ ਦੇ ਵੱਲੋਂ। ਤਾਂ ਹੁਣ ਜੋ ਵੱਡੀ ਖਬਰ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਜਿਹੜੀ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਅਗਰ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਕਿ ਉਹ ਨਵੇਂ ਜਥੇਦਾਰ ਬਣ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਪੇਸ਼ਕਸ਼ ਕੀਤੀ ਜਾਂਦੀ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋਣਗੇ ਬਲਵੰਤ ਸਿੰਘ ਰਾਜੋਆਣਾ। ਇਸ ਤੋਂ ਪਹਿਲਾਂ ਜੇਲ੍ਹ 'ਚ ਬੈਠੇ ਜਸਬੀਰ ਸਿੰਘ ਰੋਡੇ ਜਿਹੜੇ ਨੇ ਉਹ ਜਥੇਦਾਰ ਬਣੇ ਸੀ। ਉੱਨੀ ਸੌ ਅਠਾਸੀ ਦੀ ਗੱਲ ਕਰ ਲਈ, ਜਗਤਾਰ ਸਿੰਘ ਹਵਾਰਾ ਦੀ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਤੋਂ ਉਹਨਾਂ ਦੇ ਨਾਂ ਦੀ ਪੇਸ਼ਕਸ਼ ਹੋਈ ਸੀ, ਜੋ ਹੈ ਸਰਬੱਤ ਖਾਲਸਾ ਬੁਲਾਇਆ ਗਿਆ ਸੀ। ਤਾਂ ਹੁਣ ਜੋ ਅਸੀਂ ਕਹਿ ਸਕਦੇ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਉਹ ਵੀ ਜੇਲ੍ਹ ਕੱਟ ਰਹੇ ਹੈਗੇ ਨੇ, ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ, ਤਾਂ ਉਹ ਵੀ ਜੇਲ੍ਹ ਕੱਟ ਰਹੇ ਨੇ, ਤਾਂ ਉਹ ਬਣ ਸਕਦੇ ਨੇ ਨਵੇਂ ਜਥੇਦਾਰ। ਫਿਲਹਾਲ ਇਹਦੇ ਤੇ ਜਿਹੜਾ ਵਿਸ਼ਰਾਮ ਚਿੰਨ੍ਹ ਅਸੀਂ ਕੁਐਸਚਨ ਮਾਰਕ ਹੀ ਲਾ ਸਕਦੇ, ਕਿਉਂਕਿ ਫਿਲਹਾਲ ਕੋਈ ਅਧਿਕਾਰਕ ਬਿਆਨ ਨਹੀਂ ਆਇਆ, ਕੋਈ ਅਧਿਕਾਰਕ ਪੁਸ਼ਟੀ ਨਹੀਂ ਹੋਈ। ਜੋ ਵੀ ਅਸੀਂ ਤੁਹਾਨੂੰ ਜਿਹੜੀ ਇਹ ਦੱਸ ਰਹੇ ਹਾਂ, ਜਾਣਕਾਰੀ ਦੇ ਰਹੇ ਹਾਂ, ਸਾਰੀ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਪੇਸ਼ਕਸ਼ ਕਰ ਸਕਦਾ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਇਸ ਸਮੇਂ ਜੇਲ੍ਹ 'ਚ ਨੇ, ਜੇਲ੍ਹ ਕੱਟ ਰਹੇ ਨੇ, ਤਾਂ ਉਹ ਜਿਹੜੇ ਨੇ ਨਵੇਂ ਜਥੇਦਾਰ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਪੇਸ਼ਕਸ਼ ਕੀਤੀ ਜਾ ਸਕਦੀ ਹੈ ਰਾਜੋਆਣਾ ਦੇ ਨਾਂ ਤੇ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਹੈ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਤੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋ ਸਕਦੇ ਨੇ ਬਲਵੰਤ ਸਿੰਘ ਰਾਜੋਆਣਾ। ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨਵੇਂ ਜਥੇਦਾਰ ਹੋ ਸਕਦੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਰਾਜੋਆਣਾ ਦੇ ਨਾਂ ਦੀ ਜਿਹੜੀ ਹੈ ਪੇਸ਼ਕਸ਼ ਕਰ ਸਕਦਾ ਹੈ, ਤੇ ਜੇਕਰ ਇਹ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਨਵੇਂ ਜਥੇਦਾਰ ਹੋਣਗੇ ਫਿਰ ਬਲਵੰਤ ਸਿੰਘ ਰਾਜੋਆਣਾ, ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਐਸਜੀਪੀਸੀ ਜੋ ਹੈ, ਚਾਹੇ ਅੰਤਰਿਮ ਕਮੇਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਹੈਗੀ। ਇਹ ਵੀ ਗੱਲਾਂ ਚਰਚਾ ਦੇ ਵਿੱਚ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਚਾਹੁੰਦਾ ਹੈ ਉਹੀ ਜਥੇਦਾਰ ਬਣ ਸਕਦਾ ਹੈ, ਉਸੇ ਨੂੰ ਜਥੇਦਾਰ ਬਣਾ ਸਕਦਾ ਹੈ। ਇਹ ਗੱਲਾਂ ਵੀ ਆਮ ਹੁੰਦੀਆਂ ਨੇ। ਤਾਂ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਤਾਂ ਐਸਜੀਪੀਸੀ ਨੂੰ ਆਖਿਆ ਜਾ ਸਕਦਾ। ਹਾਲਾਂਕਿ ਜੋ ਵੀ ਫੈਸਲਾ ਲਿਆ ਜਾਏਗਾ, ਕਿਸ ਨੂੰ ਜਥੇਦਾਰ ਬਣਾਉਣਾ ਹੈ, ਉਹ ਤਾਂ ਐਸਜੀਪੀਸੀ ਦੇ ਵੱਲੋਂ ਹੀ ਫੈਸਲਾ ਲਿਆ ਜਾਏਗਾ, ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਹੀ ਫੈਸਲਾ ਲਿਆ ਜਾਏਗਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਤੁਹਾਨੂੰ ਦੱਸ ਦੇ ਕਿ ਸਾਬਕਾ ਮੁੱਖ ਮੰਤਰੀ ਬਲਵੰਤ ਬੇਅੰਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਸਜ਼ਾ ਕੱਟ ਰਹੇ ਨੇ ਬਲਵੰਤ ਸਿੰਘ ਰਾਜੋਆਣਾ। ਹਾਲਾਂਕਿ ਤੀਹ ਤਿੰਨ ਦਹਾਕੇ ਹੋ ਗਏ ਨੇ, ਅਠਾਈ ਸਾਲ ਤੋਂ ਵੱਧ ਹੋ ਗਏ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਐਸਜੀਪੀਸੀ ਦੇ ਮੈਂਬਰ ਜਿਹੜੇ ਨੇ ਉਹ ਵੀ ਜੇਲ੍ਹ ਦੇ ਵਿੱਚ ਰਾਜੋਆਣਾ ਨੂੰ ਮਿਲਦੇ ਵੀ ਨਜ਼ਰ ਆਉਂਦੇ ਨੇ, ਗੱਲਾਂ ਬਾਤਾਂ ਵੀ ਹੁੰਦੀਆਂ ਨੇ, ਮੀਟਿੰਗਾਂ ਵੀ ਹੁੰਦੀਆਂ। ਤਾਂ ਜਦੋਂ ਜਦੋਂ ਇਹ ਗੱਲ ਵੀ ਸਾਹਮਣੇ, ਜਦੋਂ ਜਦੋਂ ਪੈਰੋਲ ਮਿਲੀ ਹੈ ਬਲਵੰਤ ਸਿੰਘ ਰਾਜੋਆਣਾ ਨੂੰ, ਭਾਵੇਂ ਕੁਝ ਘੰਟਿਆਂ ਲਈ ਮਿਲੀ ਹੈ, ਭਾਵੇਂ ਕੁਝ ਸਮੇਂ ਲਈ, ਭਾਵੇਂ ਅੱਧੇ ਦਿਨ ਲਈ ਮਿਲੀ ਹੈ, ਪਰ ਉਹ ਆ ਕੇ ਜਦੋਂ ਵੀ ਗੱਲ ਹੁੰਦੀ ਹੈ, ਜਦੋਂ ਵੀ ਮੀਡੀਆ ਗੱਲ ਕਰਦਾ ਹੈ ਰਾਜੋਆਣਾ ਦੇ ਨਾਲ, ਤਾਂ ਉਹ ਜੋ ਹੈ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ। ਕਹਿੰਦੇ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰੋ, ਅਕਾਲੀ ਦਲ ਪੰਜਾਬ ਦੇ ਲਈ ਵਧੀਆ ਪਾਰਟੀ ਹੈ, ਪੰਜਾਬ ਦੇ ਲਈ ਚੰਗੇ ਕੰਮ ਕਰੇਗੀ, ਤਾਂ ਹੋਰ ਮਜ਼ਬੂਤ ਕਰੋ ਸ਼੍ਰੋਮਣੀ ਅਕਾਲੀ ਦਲ ਨੂੰ। ਤਾਂ ਉਹ ਲਗਾਤਾਰ ਜਦੋਂ ਵੀ ਬਾਹਰ ਆਉਂਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ, ਪਾਰਟੀ ਨੂੰ ਮਜ਼ਬੂਤ ਕਰਨ ਦੀ ਜਿਹੜੀ ਹੈ ਉਹ ਗੱਲ ਕਰਦੇ ਨੇ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਖਬਰ ਆ ਰਹੀ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਉਹਨਾਂ ਦੇ ਨਾਂ ਦੀ, ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਜੇਲ੍ਹ ਕੱਟ ਰਹੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ। ਹਾਲਾਂਕਿ ਲਗਾਤਾਰ ਇਹ ਮਾਮਲਾ ਵੀ ਉੱਠਦਾ, ਮਸਲਾ ਵੀ ਉੱਠਦਾ, ਕਿਉਂਕਿ ਆਪਣੇ ਹਿੱਸੇ ਦੀ ਸਜ਼ਾ ਉਹ ਭੁਗਤ ਚੁੱਕੇ ਨੇ, ਉਮਰ ਕੈਦ ਦੀ ਸਜ਼ਾ ਭੁਗਤ ਚੁੱਕੇ ਨੇ, ਜ਼ਿਆਦਾ ਸਮਾਂ ਹੋ ਗਿਆ ਪਰ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਬੰਦੀ ਸਿੰਘਾਂ ਦਾ ਜਦੋਂ ਵੀ ਜ਼ਿਕਰ ਹੁੰਦਾ ਤਾਂ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਵੀ ਪਹਿਲ ਦੇ ਆਧਾਰ ਤੇ ਜਿਹੜਾ ਗਾ ਉਹ ਲਿਆ ਜਾਂਦਾ। ਤਾਂ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਮੋਰਚੇ ਵੀ ਲੱਗੇ ਕਿ ਉਹਨਾਂ ਦੀ ਰਿਹਾਈ ਹੋਵੇ, ਪਰ ਆਪਣੇ ਹਿੱਸੇ ਦੀ ਸਜ਼ਾ ਭੁਗਤ ਲਈ ਤਾਂ ਉਸ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ ਹੋਈ। ਤਾਂ ਲਗਾਤਾਰ ਕੇਂਦਰ ਤੱਕ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਨੇ, ਹਾਲਾਂਕਿ ਪਟੀਸ਼ਨ ਦੇ ਉੱਪਰ ਵੀ ਜਿਹੜੇ ਲਗਾਤਾਰ ਗੱਲਬਾਤ ਹੋ ਰਹੀ ਹੈ ਕਿ ਜੋ ਪਟੀਸ਼ਨ ਪਾਈ ਗਈ ਉਸ ਤੇ ਕੋਈ ਫੈਸਲਾ ਹੋਵੇ। ਹਾਲਾਂਕਿ ਰਾਜੋਆਣਾ ਨੇ ਸਾਫ਼ ਕਹਿਤਾ ਕਿ ਜਾਂ ਤਾਂ ਮੈਨੂੰ ਰਿਹਾ ਕਰ ਦਿਓ ਤੇ ਜਾਂ ਮੈਨੂੰ ਜੋ ਸਜ਼ਾ ਦੇ ਦਿਓ। ਇਹ ਵੀ ਲਗਾਤਾਰ ਜਿਹੜੀ ਹੈ ਗੱਲ ਹੁੰਦੀ ਹੈ ਤਾਂ ਰਾਜੋਆਣਾ ਦੇ ਵੱਲੋਂ ਵੀ ਕਿਹਾ ਜਾਂਦਾ। ਹਾਲਾਂਕਿ ਇਸੇ ਦੇ ਵਿਚਕਾਰ ਹੁਣ ਜੋ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਨਵੇਂ ਜਥੇਦਾਰ ਹੋ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਕਾਰਜਕਾਰੀ ਜਥੇਦਾਰ ਗੜਗੱਜ ਸੀ ਕੁਲਦੀਪ ਸਿੰਘ ਗੜਗੱਜ ਨੇ। ਹਾਲਾਂਕਿ ਜਦੋਂ ਪਟਨਾ ਸਾਹਿਬ ਦੇ ਜਿੰਨੇ ਵੀ ਕਮੇਟੀ ਮੈਂਬਰ ਹੁੰਦੇ ਨੇ ਉਹਨਾਂ ਦੇ ਵੱਲੋਂ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਕੁਲਵੀਰ ਸਿੰਘ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ। ਉਸ ਤੋਂ ਬਾਅਦ ਲਗਾਤਾਰ ਸਵਾਲ ਵੀ ਉੱਠੇ, ਕਿਉਂਕਿ ਜਦੋਂ ਤੋਂ ਕੁਲਦੀਪ ਸਿੰਘ ਗੜਗੱਜ ਨੂੰ ਜਿਵੇਂ ਉਹਨਾਂ ਦੀ ਦਸਤਾਰ ਬੰਦੀ ਹੋਈ, ਜਿਵੇਂ ਕਿਵੇਂ ਅੱਧੀ ਰਾਤ ਨੂੰ ਸਭ ਨੂੰ ਸਭ ਨੇ ਤਸਵੀਰਾਂ ਦੇਖੀਆਂ ਕਿਸ ਤਰ੍ਹਾਂ ਅੱਧੀ ਰਾਤ ਨੂੰ ਦਸਤਾਰ ਬੰਦੀ ਹੋਈ, ਕਿਸ ਤਰ੍ਹਾਂ ਉਹਨੂੰ ਜਥੇਦਾਰ ਜਿਹੜਾ ਗਾ ਥਾਪਿਆ ਗਿਆ ਸੀਗਾ। ਹਾਲਾਂਕਿ ਨਾ ਤਾਂ ਉਸ ਵੇਲੇ ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਬਿਨਾਂ ਜਿਹੜਾ ਇਹ ਪੂਰਾ ਦਸਤਾਰਬੰਦੀ ਹੋਈ ਸੀ ਜਾਂ ਉਹਨਾਂ ਨੂੰ ਥਾਪਿਆ ਗਿਆ, ਤਾਂ ਉਸ ਵੇਲੇ ਵੀ ਬਹੁਤ ਵੱਡੇ ਸਵਾਲ ਜਿਹੜੇ ਗਏ ਉੱਠੇ ਸੀਗੇ ਜਦੋਂ ਕੁਲਦੀਪ ਸਿੰਘ ਗੜਗੱਜ ਜਿਹੜੇ ਬਣੇ ਸੀਗੇ। ਹੁਣ ਜੋ ਪਟਨਾ ਸਾਹਿਬ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਿਹੜੀ ਕਮੇਟੀ ਸੀਗੀ, ਉਹਨਾਂ ਦੇ ਵੱਲੋਂ ਜਿਹੜਾ ਹੈਗਾ ਤਨਖਾਹੀਆ ਕਰਾਰ ਦਿੱਤਾ ਗਿਆ। ਤਾਂ ਇਹਨਾਂ ਦੇ ਵਿਚਕਾਰ ਇਹਨਾਂ ਦੇ ਵਿਚਕਾਰ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਨੇ ਹੋ ਸਕਦੇ ਨੇ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤਾਂ ਇੱਕ ਹੋਰ ਗੱਲ ਇਹ 'ਚ ਯਾਦ ਕਰਨ ਵਾਲੀ ਹੈ, ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਵੀ ਜਸਬੀਰ ਸਿੰਘ ਰੋਡੇ ਉਸ ਵੇਲੇ ਸਜ਼ਾ ਭੁਗਤ ਰਹੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਜਥੇਦਾਰ ਲਗਾਇਆ ਗਿਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਸਰਬੱਤ ਦਾ ਭਲਾ ਸਰਬੱਤ ਖਾਲਸਾ ਜਿਹੜਾ ਗਾ ਉਹ ਬੁਲਾਇਆ ਗਿਆ, ਉਸ ਦੇ ਵਿੱਚ ਵੀ ਜੋ ਹੈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਨੂੰ ਲੈ ਕੇ ਬਣਾਉਣ ਨੂੰ ਲੈ ਕੇ ਵੀ ਕਾਫੀ ਗੱਲ ਹੋਈ ਸੀ। ਹਾਲਾਂਕਿ ਉਸ ਵੇਲੇ ਤਕਰਾਰ ਵੀ ਜਿਹੜੀਆਂ ਦੋ ਧਿਰਾਂ ਵੀ ਹੋ ਗਈਆਂ ਸੀਗੀਆਂ। ਤਾਂ ਇਹ ਉਸ ਤੋਂ ਬਾਅਦ ਹੁਣ ਜੋ ਇਹ ਖਬਰ ਸਾਹਮਣੇ ਆਈ ਹੈ ਕਿ ਹੁਣ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਸਾਹਮਣੇ ਆਇਆ ਕਿ ਉਹ ਨਵੇਂ ਜੋ ਜਥੇਦਾਰ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤੁਹਾਨੂੰ ਦੱਸ ਦਈਏ ਕਿ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਆਪਣੀ ਸਜ਼ਾ ਕੱਟ ਰਹੇ ਨੇ, ਪਟਿਆਲਾ ਜੇਲ੍ਹ ਦੇ ਵਿੱਚ ਹੈਗੇ ਨੇ। ਕੁਝ ਸਮਾਂ ਪਹਿਲਾਂ ਉਹਨਾਂ ਦੇ ਜਦੋਂ ਭਰਾ ਦਾ ਦੇਹਾਂਤ ਹੋਇਆ ਸੀ, ਭੋਗ 'ਚ ਸ਼ਾਮਲ ਹੋਣ ਦੇ ਲਈ ਵੀ ਆਏ ਸੀਗੇ। ਜਦੋਂ ਜਦੋਂ ਪੈਰੋਲ ਤੇ ਆਉਂਦੇ ਨੇ, ਭਾਵੇਂ ਕੁਝ ਘੰਟਿਆਂ ਲਈ ਆਉਂਦੇ ਨੇ, ਭਾਵੇਂ ਕੁਝ ਅੱਧੇ ਦਿਨ ਲਈ ਆਉਂਦੇ ਨੇ, ਤਾਂ ਆਉਂਦੇ ਸਾਰ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲਾਂ ਕਰਦੇ ਨੇ ਕਿ ਅਕਾਲੀ ਦਲ ਨੂੰ ਤੁਸੀਂ ਮਜ਼ਬੂਤ ਕਰੋ। ਤਾਂ ਹੁਣ ਜੋ ਵੱਡੀ ਖਬਰ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਐਸਜੀਪੀਸੀ ਨੂੰ ਕਿਹਾ ਜਾ ਸਕਦਾ ਹੈ ਕਿ ਨਵੇਂ ਜਥੇਦਾਰ ਬਲਵੰਤ ਸਿੰਘ ਰਾਜੋਆਣਾ ਨੂੰ ਬਣਾਓ। ਅਗਰ ਜੇਕਰ ਇਹ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਸਾਫ਼ ਕਹਿ ਸਕਦੇ ਕਿ ਬਲਵੰਤ ਸਿੰਘ ਰਾਜੋਆਣਾ ਹੋ ਸਕਦੇ ਨੇ, ਬਣ ਸਕਦੇ ਨੇ ਨਵੇਂ ਜਥੇਦਾਰ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਜੋ ਕਹਿੰਦਾ ਉਹ ਜਥੇਦਾਰ ਬਣਦਾ, ਅਕਾਲੀ ਦਲ ਜਿਸ ਨੂੰ ਚਾਹੇ ਉਹ ਜਥੇਦਾਰ ਬਣਾ ਸਕਦਾ, ਇਹ ਗੱਲ ਵੀ ਸਾਫ਼ ਹੁੰਦੀ ਹੈ। ਫਿਲਹਾਲ ਇਸ ਖਬਰ ਤੇ ਜ਼ਰੂਰ ਨਜ਼ਰ ਬਣੀ ਰਹੇਗੀ, ਆਖਿਰ ਕਿਸ ਤਰ੍ਹਾਂ ਦਾ ਫੈਸਲਾ ਹੋਏਗਾ, ਐਸਜੀਪੀਸੀ ਕਿਸ ਤਰ੍ਹਾਂ ਦਾ ਫੈਸਲਾ ਲਏਗੀ, ਕਿਉਂਕਿ ਆਖਰੀ ਫੈਸਲਾ ਜੋ ਕਰਨਾ ਹੈ, ਜੋ ਚੋਣ ਹੋਣੀ ਹੈ, ਉਹ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਊਗੀ, ਉਸ ਤੋਂ ਬਾਅਦ ਵਿੱਚ ਹੀ ਜੋ ਨਾਮ ਹੋਏਗਾ ਉਹ ਸਾਹਮਣੇ ਆਏਗਾ। ਕਿਉਂਕਿ ਕਿਹਾ ਜਾ ਰਿਹਾ ਕਿ ਐਸਜੀਪੀਸੀ ਦੇ ਵੱਲੋਂ ਜਿਹੜਾ ਉਹ ਮੰਗੀ ਗਈ ਸੀਗੀ, ਉਹਨਾਂ ਕੋਲੋਂ ਸਲਾਹ ਮੰਗੀ ਗਈ ਸੀਗੀ ਕਿ ਕਿਸ ਤਰ੍ਹਾਂ ਦਾ ਜੋ ਜਥੇਦਾਰ ਕੌਣ ਹੋਏਗਾ, ਇਹ ਵੀ ਕਿਹਾ ਜਾ ਰਿਹਾ ਕਿ ਪੁੱਛਿਆ ਗਿਆ ਸੀਗਾ ਐਸਜੀਪੀਸੀ ਦੇ ਵੱਲੋਂ। ਤਾਂ ਹੁਣ ਜੋ ਵੱਡੀ ਖਬਰ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਜਿਹੜੀ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਅਗਰ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਕਿ ਉਹ ਨਵੇਂ ਜਥੇਦਾਰ ਬਣ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਪੇਸ਼ਕਸ਼ ਕੀਤੀ ਜਾਂਦੀ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋਣਗੇ ਬਲਵੰਤ ਸਿੰਘ ਰਾਜੋਆਣਾ। ਇਸ ਤੋਂ ਪਹਿਲਾਂ ਜੇਲ੍ਹ 'ਚ ਬੈਠੇ ਜਸਬੀਰ ਸਿੰਘ ਰੋਡੇ ਜਿਹੜੇ ਨੇ ਉਹ ਜਥੇਦਾਰ ਬਣੇ ਸੀ। ਉੱਨੀ ਸੌ ਅਠਾਸੀ ਦੀ ਗੱਲ ਕਰ ਲਈ, ਜਗਤਾਰ ਸਿੰਘ ਹਵਾਰਾ ਦੀ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਤੋਂ ਉਹਨਾਂ ਦੇ ਨਾਂ ਦੀ ਪੇਸ਼ਕਸ਼ ਹੋਈ ਸੀ, ਜੋ ਹੈ ਸਰਬੱਤ ਖਾਲਸਾ ਬੁਲਾਇਆ ਗਿਆ ਸੀ। ਤਾਂ ਹੁਣ ਜੋ ਅਸੀਂ ਕਹਿ ਸਕਦੇ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਉਹ ਵੀ ਜੇਲ੍ਹ ਕੱਟ ਰਹੇ ਹੈਗੇ ਨੇ, ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ, ਤਾਂ ਉਹ ਵੀ ਜੇਲ੍ਹ ਕੱਟ ਰਹੇ ਨੇ, ਤਾਂ ਉਹ ਬਣ ਸਕਦੇ ਨੇ ਨਵੇਂ ਜਥੇਦਾਰ। ਫਿਲਹਾਲ ਇਹਦੇ ਤੇ ਜਿਹੜਾ ਵਿਸ਼ਰਾਮ ਚਿੰਨ੍ਹ ਅਸੀਂ ਕੁਐਸਚਨ ਮਾਰਕ ਹੀ ਲਾ ਸਕਦੇ, ਕਿਉਂਕਿ ਫਿਲਹਾਲ ਕੋਈ ਅਧਿਕਾਰਕ ਬਿਆਨ ਨਹੀਂ ਆਇਆ, ਕੋਈ ਅਧਿਕਾਰਕ ਪੁਸ਼ਟੀ ਨਹੀਂ ਹੋਈ। ਜੋ ਵੀ ਅਸੀਂ ਤੁਹਾਨੂੰ ਜਿਹੜੀ ਇਹ ਦੱਸ ਰਹੇ ਹਾਂ, ਜਾਣਕਾਰੀ ਦੇ ਰਹੇ ਹਾਂ, ਸਾਰੀ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਪੇਸ਼ਕਸ਼ ਕਰ ਸਕਦਾ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਇਸ ਸਮੇਂ ਜੇਲ੍ਹ 'ਚ ਨੇ, ਜੇਲ੍ਹ ਕੱਟ ਰਹੇ ਨੇ, ਤਾਂ ਉਹ ਜਿਹੜੇ ਨੇ ਨਵੇਂ ਜਥੇਦਾਰ ਹੋ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਪੇਸ਼ਕਸ਼ ਕੀਤੀ ਜਾ ਸਕਦੀ ਹੈ ਰਾਜੋਆਣਾ ਦੇ ਨਾਂ ਤੇ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਹੈ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਤੇ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਨਵੇਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਹੋ ਸਕਦੇ ਨੇ ਬਲਵੰਤ ਸਿੰਘ ਰਾਜੋਆਣਾ। ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨਵੇਂ ਜਥੇਦਾਰ ਹੋ ਸਕਦੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਰਾਜੋਆਣਾ ਦੇ ਨਾਂ ਦੀ ਜਿਹੜੀ ਹੈ ਪੇਸ਼ਕਸ਼ ਕਰ ਸਕਦਾ ਹੈ, ਤੇ ਜੇਕਰ ਇਹ ਪੇਸ਼ਕਸ਼ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਨਵੇਂ ਜਥੇਦਾਰ ਹੋਣਗੇ ਫਿਰ ਬਲਵੰਤ ਸਿੰਘ ਰਾਜੋਆਣਾ, ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਐਸਜੀਪੀਸੀ ਜੋ ਹੈ, ਚਾਹੇ ਅੰਤਰਿਮ ਕਮੇਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਹੈਗੀ। ਇਹ ਵੀ ਗੱਲਾਂ ਚਰਚਾ ਦੇ ਵਿੱਚ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਚਾਹੁੰਦਾ ਹੈ ਉਹੀ ਜਥੇਦਾਰ ਬਣ ਸਕਦਾ ਹੈ, ਉਸੇ ਨੂੰ ਜਥੇਦਾਰ ਬਣਾ ਸਕਦਾ ਹੈ। ਇਹ ਗੱਲਾਂ ਵੀ ਆਮ ਹੁੰਦੀਆਂ ਨੇ। ਤਾਂ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਤਾਂ ਐਸਜੀਪੀਸੀ ਨੂੰ ਆਖਿਆ ਜਾ ਸਕਦਾ। ਹਾਲਾਂਕਿ ਜੋ ਵੀ ਫੈਸਲਾ ਲਿਆ ਜਾਏਗਾ ਕਿਸ ਨੂੰ ਜਥੇਦਾਰ ਬਣਾਉਣਾ ਹੈ, ਉਹ ਤਾਂ ਐਸਜੀਪੀਸੀ ਦੇ ਵੱਲੋਂ ਹੀ ਫੈਸਲਾ ਲਿਆ ਜਾਏਗਾ, ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਹਦੇ ਵਿੱਚ ਹੀ ਫੈਸਲਾ ਲਿਆ ਜਾਏਗਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਬਲਵੰਤ ਸਿੰਘ ਰਾਜੋਆਣਾ ਦੇ ਨਾਂ ਦੀ। ਤੁਹਾਨੂੰ ਦੱਸ ਦੇ ਕਿ ਸਾਬਕਾ ਮੁੱਖ ਮੰਤਰੀ ਬਲਵੰਤ ਬੇਅੰਤ ਸਿੰਘ ਕਤਲਕਾਂਡ ਮਾਮਲੇ ਦੇ ਵਿੱਚ ਜਿਹੜੀ ਹੈ ਉਹ ਸਜ਼ਾ ਕੱਟ ਰਹੇ ਨੇ ਬਲਵੰਤ ਸਿੰਘ ਰਾਜੋਆਣਾ। ਹਾਲਾਂਕਿ ਤੀਹ ਤਿੰਨ ਦਹਾਕੇ ਹੋ ਗਏ ਨੇ, ਅਠਾਈ ਸਾਲ ਤੋਂ ਵੱਧ ਹੋ ਗਏ ਜੇਲ੍ਹ ਦੇ ਵਿੱਚ ਬੰਦ ਨੇ। ਲਗਾਤਾਰ ਐਸਜੀਪੀਸੀ ਦੇ ਮੈਂਬਰ ਜਿਹੜੇ ਨੇ ਉਹ ਵੀ ਜੇਲ੍ਹ ਦੇ ਵਿੱਚ ਰਾਜੋਆਣਾ ਨੂੰ ਮਿਲਦੇ ਵੀ ਨਜ਼ਰ ਆਉਂਦੇ ਨੇ, ਗੱਲਾਂ ਬਾਤਾਂ ਵੀ ਹੁੰਦੀਆਂ ਨੇ, ਮੀਟਿੰਗਾਂ ਵੀ ਹੁੰਦੀਆਂ। ਤਾਂ ਜਦੋਂ ਜਦੋਂ ਇਹ ਗੱਲ ਵੀ ਸਾਹਮਣੇ, ਜਦੋਂ ਜਦੋਂ ਪੈਰੋਲ ਮਿਲੀ ਹੈ ਬਲਵੰਤ ਸਿੰਘ ਰਾਜੋਆਣਾ ਨੂੰ, ਭਾਵੇਂ ਕੁਝ ਘੰਟਿਆਂ ਲਈ ਮਿਲੀ ਹੈ, ਭਾਵੇਂ ਕੁਝ ਸਮੇਂ ਲਈ, ਭਾਵੇਂ ਅੱਧੇ ਦਿਨ ਲਈ ਮਿਲੀ ਹੈ, ਪਰ ਉਹ ਆ ਕੇ ਜਦੋਂ ਵੀ ਗੱਲ ਹੁੰਦੀ ਹੈ, ਜਦੋਂ ਵੀ ਮੀਡੀਆ ਗੱਲ ਕਰਦਾ ਹੈ ਰਾਜੋਆਣਾ ਦੇ ਨਾਲ, ਤਾਂ ਉਹ ਜੋ ਹੈ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ। ਕਹਿੰਦੇ ਨੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰੋ, ਅਕਾਲੀ ਦਲ ਪੰਜਾਬ ਦੇ ਲਈ ਵਧੀਆ ਪਾਰਟੀ ਹੈ, ਪੰਜਾਬ ਦੇ ਲਈ ਚੰਗੇ ਕੰਮ ਕਰੇਗੀ, ਤਾਂ ਹੋਰ ਮਜ਼ਬੂਤ ਕਰੋ ਸ਼੍ਰੋਮਣੀ ਅਕਾਲੀ ਦਲ ਨੂੰ। ਤਾਂ ਉਹ ਲਗਾਤਾਰ ਜਦੋਂ ਵੀ ਬਾਹਰ ਆਉਂਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੀ ਗੱਲ ਕਰਦੇ ਨੇ, ਪਾਰਟੀ ਨੂੰ ਮਜ਼ਬੂਤ ਕਰਨ ਦੀ ਜਿਹੜੀ ਹੈ ਉਹ ਗੱਲ ਕਰਦੇ ਨੇ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਖਬਰ ਆ ਰਹੀ ਹੈ ਕਿ ਪੇਸ਼ਕਸ਼ ਕੀਤੀ ਜਾ ਸਕਦੀ ਹੈ ਉਹਨਾਂ ਦੇ ਨਾਂ ਦੀ, ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਜੇਲ੍ਹ ਕੱਟ ਰਹੇ ਨੇ, ਜੇਲ੍ਹ ਦੇ ਵਿੱਚ ਹੈਗੇ ਨੇ। ਹਾਲਾਂਕਿ ਲਗਾਤਾਰ ਇਹ ਮਾਮਲਾ ਵੀ ਉੱਠਦਾ, ਮਸਲਾ ਵੀ ਉੱਠਦਾ, ਕਿਉਂਕਿ ਆਪਣੇ ਹਿੱਸੇ ਦੀ ਸਜ਼ਾ ਉਹ ਭੁਗਤ ਚੁੱਕੇ ਨੇ, ਉਮਰ ਕੈਦ ਦੀ ਸਜ਼ਾ ਭੁਗਤ ਚੁੱਕੇ ਨੇ, ਜ਼ਿਆਦਾ ਸਮਾਂ ਹੋ ਗਿਆ ਪਰ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਬੰਦੀ ਸਿੰਘਾਂ ਦਾ ਜਦੋਂ ਵੀ ਜ਼ਿਕਰ ਹੁੰਦਾ ਤਾਂ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਵੀ ਪਹਿਲ ਦੇ ਆਧਾਰ ਤੇ ਜਿਹੜਾ ਗਾ ਉਹ ਲਿਆ ਜਾਂਦਾ। ਤਾਂ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਮੋਰਚੇ ਵੀ ਲੱਗੇ ਕਿ ਉਹਨਾਂ ਦੀ ਰਿਹਾਈ ਹੋਵੇ, ਪਰ ਆਪਣੇ ਹਿੱਸੇ ਦੀ ਸਜ਼ਾ ਭੁਗਤ ਲਈ, ਤਾਂ ਉਸ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ ਹੋਈ। ਤਾਂ ਲਗਾਤਾਰ ਕੇਂਦਰ ਤੱਕ ਵੀ ਜਿਹੜੀਆਂ ਅਪੀਲਾਂ।